ਉਹਦਾ ਪੋਲੀ ਹੈ ਜਮੀ, ਦੇਖ ਜਿਵੇਂ ਥਣ ਨੇ ਨਾ ਜਮੀ ਪੋਲੀ ਧਾਰ ਹੈ ਫੁੱਕ।
ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਨੇੜੇ ਜਾਖਲ ਹਰਿਆਣਾ। ਬਾਈ ਕਾਲੇ ਕੋਲੇ ਪਹੁੰਚੇ ਹੋਏ ਹਾਂ। ਝੋਟੀਆਂ ਦਿਖਾਵਾਂਗੇ 5, 4 ਦਿਖਾਵਾਂਗੇ ਤਾਜ਼ੀਆਂ ਸੂਈਆਂ ਤੇ ਇੱਕ ਝੋਟੀ ਦਿਖਾਵਾਂਗੇ ਸੱਜਣੋ ਗੱਭਣ। ਤੇ ਰੇਟ ਤੁਹਾਨੂੰ ਪਤਾ, ਰੇਟ ਬਾਈ ਦੇ ਤਕਰੀਬਨ ਤਕਰੀਬਨ ਜਾਇਜ਼ ਹੁੰਦੇ ਆ। ਵੀਡੀਓ ਕਾਫੀ ਵਾਰ ਬਣਾ ਚੁੱਕੇ ਆ ਬਾਈ ਕੋਲੋਂ ਤੇ ਜਾਨਵਰ ਵੀ ਜੇ ਗੱਲ ਕਰ ਲਈਏ ਸੱਜਣੋ ਬਾਈ ਕੋਲ ਜੈਨੂਅਨ ਹੁੰਦੇ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਕਾਲੇ ਫਿਰ। ਹੋਰ ਕਿਵੇਂ ਆ?
ਠੀਕ ਠਾਕ GuRi, ਵਧੀਆ ਬਾਈ, ਐਨ ਵਧੀਆ ਵੀਰੇ,
ਚੜ੍ਹਦੀ ਕਲਾ। ਆ ਜਾ ਇੱਧਰਲੇ ਬੰਨੇ ਨੂੰ ਆ ਜਾ। ਕਿਵੇਂ ਚੱਲਦਾ ਕੰਮ?
ਵਧੀਆ ਚੱਲ ਰਿਹਾ ਬਾਈ ਐਨ ਐਨ ਫਸਟ ਕਲਾਸ।
ਲੋਟ ਚੱਲਦਾ ਆ? ਤੇ ਇੱਕ ਸ਼ੁਰੂ 'ਚ ਹੀ ਦੱਸ ਦੇ ਵੀ ਜਿਵੇਂ ਸਾਈ ਸੂਈ ਵਾਲਾ ਸੀਨ ਕੀ ਹੁੰਦਾ।
ਸਾਈ ਵਾਲਾ ਸੀਨ ਵੀਰੇ ਪਤਾ ਕੀ ਗੱਲ ਹੈ, ਜਿਵੇਂ ਦੋ ਵਾਰੀ ਸਾਡੇ ਨਾਲ ਬਣ ਗਿਆ, ਸਾਈ ਪਵਾ ਕੇ ਬਾਅਦ ਚ ਆਉਂਦੇ ਨਹੀਂ।
ਹਾਂਜੀ, ਠੀਕ ਆ ਗੱਲ,
ਇੱਕ ਤਾਂ ਆਪਾਂ ਸਾਈ ਥੋੜੀ ਜਿਹੀ ਵਧਾ ਕੇ ਪਵਾਵਾਂਗੇ।
ਠੀਕ ਹੈ।
ਹਾਂ, ਇੱਕ ਸਾਨੂੰ ਟਾਈਮ ਇਹ ਨਾ ਹੋਵੇ।
ਤੇ ਇੱਕ ਜਿਹੜਾ ਬੰਦਾ ਆਉਂਦਾ ਨਹੀਂ ਉਹਦੀ ਸਾਈ ਵਾਪਸ ਨਹੀਂ ਹੁੰਦੀ।
ਹਾਂ, ਪਿਛਲੀ ਵਾਰੀ ਬਣੀ ਆ, ਦੇਖ ਤੈਨੂੰ ਵੀ ਪਤਾ ਹੈ ਵੀ ਕਿਵੇਂ ਕਿਵੇਂ ਆਪਾਂ ਕਿੱਥੋਂ ਕਿੱਥੋਂ ਮਾਲ ਮੋੜ ਕੇ ਲਿਆਏ ਹਨਾ।
ਹਾਂਜੀ, ਠੀਕ ਆ ਗੱਲ ਆ।
ਹਾਂ, ਸਾਡੇ ਵੱਲੋਂ ਸਾਡੇ ਕਨੀਓ ਕੋਈ ਨਹੀਂ, ਸਾਡੇ ਕਨੀ ਜਿਵੇਂ ਮਰਜ਼ੀ ਵੀਡੀਓ ਕਾਲ ਤੇ ਚਾਹੇ 2 ਦਿਨ ਚਵਾਈ ਕਰਾ ਲਓ, ਸਾਈ ਪਵਾ ਕੇ ਚਵਾਈ ਕਰਾਵਾਂਗੇ ਅਸੀਂ।
ਤੇ ਸਾਈ ਬਾਈ ਕਹਿੰਦਾ ਠੀਕ ਹੈ, ਠੀਕ ਆ ਗੱਲ ਆ। ਦੁੱਧ ਬਾਈ ਕਹਿੰਦਾ ਜਿੰਨਾ ਦੱਸਾਂਗੇ ਡੰਗ ਦੋ ਡੰਗ ਚੋ ਕੇ ਲੈ ਜਾਇਓ ਤੇ ਸਾਈ ਪਾ ਕੇ ਜਿਹੜਾ ਭਰਾ ਟਾਈਮ ਤੇ ਨਾ ਆਇਆ ਸਾਈ ਉਹਦੀ ਵਾਪਸ ਨਹੀਂ ਹੋਣੀ, ਕਿਉਂਕਿ ਇਹ ਵੀ ਇੱਕ ਰੂਲ ਹੀ ਹੁੰਦਾ। ਤੇ ਸ਼ੁਰੂਆਤ ਕਿਹੜੇ ਬੰਨੇ ਕਰੀਏ ਫਿਰ?
ਇਧਰੋਂ ਕਰ ਰਹੇ ਹਾਂ GuRi, ਇੱਕ ਨੰਬਰ ਤੋਂ।
ਆ ਸ਼ੁਰੂਆਤ ਬਾਈ ਕਹਿੰਦਾ ਇਧਰਲੇ ਬੰਨਿਓ ਕਰਦੇ ਆ। ਤੇ ਇੱਕ ਦਿਖਾਵਾਂਗੇ ਨੀਲੀ ਰਾਵੀ ਦੀ ਮੱਝ, ਕਿਉਂਕਿ ਵਿੱਚ ਭਰਾ ਨੀਲੀ ਦੇ ਸ਼ੌਕੀਨ ਹੁੰਦੇ ਨੇ, ਰੰਗ ਰੂਪ ਦੀਆਂ ਮੱਝਾਂ ਚੰਗੀਆਂ। ਤੇ ਵੱਡੀ ਝੋਟੀ ਤੋਂ ਕਰਦੇ ਆ ਸ਼ੁਰੂ।
ਹਾਂ, ਸੂਆ ਦੂਜਾ GuRi, ਤੋਰੀ ਕੁਲਵਿੰਦਰ,
ਸੂਆ ਕਿਹੜਾ ਕਾਲੇ ਦਾ? ਤੋਰ ਦੇ ਬਾਈ ਖੋਲ ਕੇ। ਸੂਆ ਆ ਗਿਆ ਦੂਜਾ ਤੇ ਸਿੰਗ ਆ ਗਿਆ ਗੋਲ। ਬੱਚਾ ਕੀ ਆ ਨਾਲ?
ਬੱਚਾ ਕੱਟਾ ਹੈ ਮਗਰ।
ਆ ਨਾਲ ਆ ਗਿਆ ਮੇਲ ਕਾਫ। ਤੇ ਬਾਕੀ ਚਮਕ ਚਮਕ ਆ ਨਾਲ ਆ ਗਈ ਇਹਦੇ ਕੱਟੀ।
ਕੱਟੀ ਕੱਟੀ ਹੈ ਬਾਈ ਮਗਰ, ਕੱਟੀ ਹੈ, ਸੌਰੀ ਉਹ ਕੱਟਾ ਉਹਦਾ ਹੈ, ਕੱਟੀ ਹੈ।
ਬਾਈ ਕਹਿੰਦਾ ਚਮਕ ਦਮਕ ਵੀ ਝੋਟੀ ਦੀ ਚੰਗੀ ਆ ਤੇ ਆਰਡਰ ਵੀ ਸੋਹਣਾ ਰੱਖਦੀ ਆ ਤੇ ਥਣ ਦਾ ਜਿਹੜਾ ਸਾਈਜ਼ ਆ, ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਤੇ ਉੱਤੋਂ ਚੜਾਈ ਵਾਲੀ ਆ ਗਈ, ਬਾਡੀ ਵਾਲੀ। ਸੂਆ ਕਿਹੜਾ ਕਾਲੇ?
ਦੂਜਾ ਸੂਆ GuRi, ਸੂਈ ਨੂੰ ਹੋ ਗਏ 15 ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? 15 ਦਿਨ। ਦੁੱਧ ਹਾਜ਼ਰ ਕਿੰਨਾ ਹੈਗਾ?
ਹਾਂ, ਦੁੱਧ 13 ਕਿਲੋ ਹਾਜ਼ਰ ਐਨ ਤਿਆਰ। ਹਾਂ, ਐਨ ਤਿਆਰ ਹੈ, ਐਨ ਜਿਵੇਂ ਮਰਜ਼ੀ ਚੋਲੇ, ਕਟਾਉਂਦੇ ਨਹੀਂ, ਕਿਲੋ ਦੁੱਧ ਨਹੀਂ ਤਿਆਰ ਮਿਲੂਗਾ, ਪਰ ਚਵਾਵਾਂਗੇ ਸਾਈ ਪਵਾ ਕੇ।
ਡੰਗ ਤੋਂ ਡੰਗ ਚਵਾ ਦੇਗਾ, ਘਟਾ ਲਾ ਕਿਲੋ ਆ ਚਬਾਵਾਂਗੇ ਬਾਈ ਕਹਿੰਦਾ ਸਾਈ ਪਵਾ ਕੇ ਬੰਦੇ ਬਾਈ।
ਹਾਂ,
ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਝੋਟੀ ਵੀ ਚੰਗੀ ਆ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਲੱਗਿਆ।
ਆਪਾਂ ਚਵਾਈ ਕਰਾ ਕੇ ਦਿਖਾਵਾਂਗੇ ਵੀਰੇ ਵਿੱਚ ਬੱਚਾ ਲਾ ਕੇ।
ਤੇ ਆਈਟਮ ਜਿਵੇਂ ਆ ਬੱਚਾ ਵਿੱਚ ਆਖੀ ਜਾਂਦਾ, ਕਹਿੰਦਾ ਦੱਸ ਦੇ ਬਾਈ 4x4 ਵਾਲਾ ਸਿਸਟਮ ਹੀ ਆ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਤੇ ਨਾਲ ਇਹਦੇ ਆ ਗਈ ਕੱਟੀ। ਤੇ ਉਦੋਂ ਬਾਅਦ ਧਾਰਾਂ ਵੀ ਕੋਸ਼ਿਸ਼ ਰਹੂਗੀ ਵੀ ਤੁਹਾਨੂੰ ਦਿਖਾ ਦਈਏ ਮਾਰ ਕੇ।
ਨਾ ਮਾਰਾਂਗੇ ਤਾਰਾ ਵੀ GuRi,
ਤੇ ਕੱਦ ਕਾਠ ਵਾਲੀ ਆ ਗਈ। ਤੇ ਮੇਨ ਗੱਲ ਆ ਜਿਹੜੀ ਬਾਡੀ ਦੀ ਚੜਾਈ ਬਹੁਤ ਆ ਉੱਤੋਂ। ਵਧੂ ਦੁੱਧ ਕੁਛ ਹੋਰ
ਵਧੂ ਵੀਰੇ ਵਧੂ, ਕਿਉਂਕਿ ਪਤਾ ਕੀ ਹੈ, ਟਿਕਾਣੇ ਲੱਗ ਕੇ GuRi ਦੁੱਧ ਵਧਣਾ ਹੁੰਦਾ ਜਾਨਵਰ ਨੇ।
ਕਿੰਨਾ ਕਰਦੇ ਹੋਗੇ?
15 ਕਿਲੋ ਦੁੱਧ ਦੇ ਦੂਗੀ ਬਾਡੀ ਦੇ ਹਿਸਾਬ ਨਾਲ, ਝੋਟੀ ਵੱਡੀ ਬੁੱਢੀ ਹੈ ਪੂਰੀ।
ਅੱਜ 13 ਕਿਲੋ ਹਾਜ਼ਰ।
ਅੱਜ 13 ਕਿਲੋ ਹਾਜ਼ਰ ਹੈ।
ਚਵਾਈ ਦੀ ਕਿਵੇਂ ਆ?
ਚਵਾਈ ਮਾਲ ਮੋਟਾ ਆਪਾਂ ਲਾ ਦਿੰਦੇ ਬੱਚਾ ਜੇ ਕਹਿਣਾ।
ਠੀਕ ਆ ਗੱਲ।
ਹਾਂ
ਆਓ ਆਪਾਂ ਧਾਰਾਂ ਬਾਅਦ ਚੋਂ ਦਿਖਾ ਦਾਂਗੇ ਮਾਰ ਕੇ। ਪੈਸੇ ਕਿੰਨੇ ਲਵਾਂਗੇ?
ਹਾਂ, ਨਾ ਆਪਾਂ ਦਿਖਾਈ ਦਿੰਦੇ GuRi ਜੀ, ਮੈਂ ਕਹਿੰਦਾ ਆਪਾਂ ਜਮੀ 1,35,000 ਲੈ ਲਾਂਗੇ ਝੋਟੀ ਦਾ।
ਪੈਸੇ 1.35 ਮਾਨਤਾਨ ਹੋ ਜੂ।
ਹਾਂ, ਜੇ ਮਾਨ ਤਾਂ ਥੋੜਾ ਮੋਟਾ ਹੀ ਕਰ ਦਾਂਗੇ, ਚੱਲ ਬਾਹਲਾ ਲੰਬਾ ਦਾ ਕੰਮ ਹੈ ਨਹੀਂ, ਕਿਉਂਕਿ ਆਪਾਂ GuRi ਹਰੇਕ ਵੀਡੀਓ 'ਚ ਭਾਅ ਖਿੱਚ ਕੇ ਪਾਉਣੇ ਹੁੰਦੇ ਆ।
ਠੀਕ ਆ ਗੱਲ ਆ।
ਹਾਂ ਹਾਂ, ਕਿਉਂਕਿ ਐਡੀ ਝੋਟੀ ਦਾ ਵੀਰੇ ਜੇ ਆਪਾਂ 60 ਮੁੱਲ ਕਰਦੇ, ਡੇਢ ਘਰ ਤਾਂ ਵੀ ਥੋੜਾ ਸੀਗਾ।
ਥੋੜਾ ਬਾਹਲਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਪਰ ਝੋਟੀ ਆ ਗਈ ਬਾਡੀ ਵਾਲੀ, ਨਾਲ ਇਹਦੇ ਆ ਗਈ ਕੱਟੀ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂ, ਪੂਰੀ ਵੱਡੀ। ਹਾਂ, ਤਾਰਾ ਮਾਰ ਕੇ ਦਿਖਾ ਦੇਣਾ ਜੇ ਕਹਿੰਦੇ ਹੋ, ਬੱਚਾ ਲਾ ਕੇ।
ਤੇ ਬੱਚਾ ਲਾ ਕੇ ਧਾਰਾ ਮਾਰ ਦੇ ਦੀ। ਤੇ ਕੱਟੀ ਆਪਾਂ ਤੁਹਾਨੂੰ ਦਿਖਾ ਦੇਣਾ ਥੱਲੇ ਪਈ ਹੋਈ ਘਰ ਦੇ ਬੰਨੇ ਬਾਈ।
ਗੁਰੀ ਪਹਿਲਾਂ ਥਣ ਦੇਖ
ਤੇ ਧਾਰਾਂ ਵੀ ਮਾਰ ਕੇ ਦਿਖਾ ਦੇਣਾ, ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੇ ਲੈ, ਦੋ ਦੋ ਧਾਰਾਂ ਥੱਲੀ ਮਾਰਦੀ ਜੀ ਇਹ।
ਐ ਨਾ
ਆ ਚਬਾਈ ਦੀ ਤਾਂ ਉਹੀ ਗੱਲ ਆ ਵੀ ਚਬਾਈ ਵਾਲਾ ਬਾਈ ਹੋਰਾਂ ਦਾ ਰਿਕਾਰਡ ਆ ਤਕਰੀਬਨ।
ਚਬਾਈ ਵਾਲਾ ਤਾਂ ਗੁਰੀ ਅੱਜ ਤੱਕ ਕਦੇ ਐ ਨਾ ਕੋਈ ਕਹਿੰਦਾ ਵੀ ਯਾਰ ਟੈਟ ਭੇਜਤੀ।
ਠੀਕ ਆ ਗੱਲ ਆ, ਬਸ ਜ਼ਿਆਦੇ ਨਾ ਖਰਾਬ ਕਰ, ਹੁਣ ਮਾਰਦੇ ਅਗਲਿਆਂ ਨੂੰ।
ਹਾਂ
ਆ ਚਬਾਈ ਦੀ ਆ ਗਈ ਫੁੱਲ ਠੋਸ ਆ, ਬਾਹ ਛੱਡ ਦੇ ਗਾਲੀ। ਪੈਸੇ ਬਾਈ ਕਹਿੰਦਾ ਲੈਣੇ ਨੇ 1,35,000, ਥੋੜਾ ਬਹੁਤਾ ਮਾਣ ਤਾਣ ਉਹ ਚੋਂ ਕਰ ਦਾਂਗੇ।
35,000 ਰੁਪਇਆ।
ਤੇ ਕੁਆਲਿਟੀ ਝੋਟੀ ਦੀ ਆ ਗਈ ਫੁੱਲ ਟੌਪ ਤੇ।
ਬਾਪ ਇੱਕ ਬੇਨਤੀ ਹੋਰ ਹੈ ਗੁਰੀ, ਘੱਟੋ ਘੱਟ ਅਸੀਂ 5000 ਸਾਈ ਪਾਵਾਂਗੇ।
ਠੀਕ ਆ ਗੱਲ,
ਸਾਡੇ ਨਾਲ ਦੋ ਵਾਰੀ ਬਣ ਗਈ, 2000 ਪਾ ਕੇ ਬੰਦੇ ਨੇ ਕੀ ਕਰਿਆ, ਜੋੜਾ ਕਰ ਲਿਆ ਪਿਛਲੀ ਵਾਰੀ। ਲੈ ਹੁਣ ਮੈਂ 9 ਵੀ ਲੈ ਲੈਣਾ, ਸਮਾਣੇ ਕੋਈ ਟੈਂਟਲ ਪਿੰਡ ਹੈ, 2000 ਪਾ ਕੇ ਤੜਕੀ ਸ਼ਾਮ ਨੂੰ ਚੋਗੇ, ਸਵੇਰੇ ਕਹਿੰਦੇ ਪਰੇ ਥਾਣੀ ਲੈ ਜਾਵਾਂਗੇ।
ਠੀਕ ਆ, ਠੀਕ ਹੈ, ਠੀਕ ਹੈ, ਹਾਂਜੀ,
ਮੈਂ ਠੀਕ ਹੈ, ਦੋ ਸ਼ਾਮ ਨੂੰ ਦੇ ਗਏ, ਚਾਰ ਪਾ ਕੇ ਮੁੜ ਕੇ ਆਏ ਨਹੀਂ ਬੰਦੇ।
4000 ਛੱਡ ਗਏ।
ਹਾਂ ਵੀ ਯਾਰ ਆਪਾਂ ਸਾਈ 5000 ਤੋਂ ਘੱਟ ਪਾਉਣੀ ਨਹੀਂ ਕਿਤੋਂ।
ਠੀਕ ਹੈ ਗੱਲ ਆ। ਬਾਈ ਕਹਿੰਦਾ 5000 ਸਾਈ ਪਾਉਣੀ ਆ, ਜਿਹੜੇ ਭਰਾ ਨੂੰ ਪਸ਼ੂ ਪਸੰਦ ਆਊਗਾ ਉਹ ਆਪਦੀ ਸਮਝ ਨਾਲ ਖਰੀਦਿਓ ਤੇ ਸਾਈ ਬਾਈ ਤੋਂ ਪਾਇਓ 5000।
ਹਾਂ
ਤੇ ਹੁਣ ਤੁਹਾਨੂੰ ਦਿਖਾ ਦੇਣਾ ਨੀਲੀ ਰਾਵੀ ਦਾ ਤੋਹਫਾ।
ਜੇ ਸ਼ਰਤ ਨਾ ਪੂਰੀ ਹੁੰਦੀ ਹੈ ਫਿਰ ਆਪਾਂ ਸਾਈ ਮੋੜਨ ਦੇ ਹੱਕਦਾਰ ਹਾਂ।
ਠੀਕ ਆ, ਤੋਰ ਬਾਈ ਖੋਲ ਕੇ। ਬੱਚਾ ਕੀ ਆ ਨਾਲ?
ਇਹਦੇ ਕੱਟਾ ਹੈ,
ਆ ਨਾਲ ਆ ਗਿਆ ਮੇਲ ਕਾਫ ਤੇ ਕੱਦ ਕਾਠ ਆ ਗਿਆ ਫੁੱਲ ਵੱਡਾ। ਸੂਆ ਕਿਹੜਾ ਇਹਦਾ?
ਸੂਆ ਇਹਦਾ ਤੀਜਾ ਗੁਰੀ,
ਸੂਆ ਆ ਗਿਆ ਬਾਈ ਕਹਿੰਦਾ ਤੀਜਾ, ਤੇ ਆਰਡਰ ਬਹੁਤ ਸੋਹਣਾ ਰੱਖਦੀ ਆ। ਚਬਾਈ ਦੀ ਕਿਵੇਂ ਆ?
ਚਵਾਈ ਵੈਨ ਮੋਟੀ, ਆਪਾਂ ਚੋਣ ਕਰਾਵਾਂਗੇ ਵੀਡੀਓ ਚ।
ਫੁੱਲ ਆਰਡਰ ਵੀ ਫੁੱਲ ਚੌੜਾ ਰੱਖਦੀ ਆ ਨਾ।
ਹਾਂ ਵੀਰੇ ਦੁੱਧ ਦਾ ਇਹਦਾ ਇਹ ਨਹੀਂ ਪਤਾ ਵੀ 16 17 ਦੇ ਦੇ, 13 ਹੁਣ ਤਿਆਰ ਹੈ, ਹਲੇ ਹਫ਼ਤੇ ਦੀ ਸੂਏ ਬੱਚੇ ਦੇ ਕੈਮਰਾ ਮਾਰ ਦੂੰ।
ਇੱਕ ਹਫ਼ਤੇ ਦਾ ਸੂਆ ਤੇ ਆ ਗਈ ਨੀਲੀ ਰਾਵੀ ਚ, ਅੱਖਾਂ 'ਚ ਵੀ ਜਵਾਬ ਹੈਗੇ ਤੇ ਲੰਬੀ ਵੀ ਫੁੱਲ ਆ ਤੇ ਕੱਦ ਵਿੱਡ ਵੀ ਝੋਟੀ ਦਾ ਚੰਗਾ ਆ ਗਿਆ ਤੇ ਰੰਗ ਰੁੰਗ ਵੀ ਬਹੁਤ ਸੋਹਣਾ।
ਹਾਂ ਗਾੜੀ ਦੀ ਮਰੀ
ਤੇ ਬਾਕੀ ਅਗਾੜੀ ਚੈੱਕ ਕਰ ਸਕਦੇ ਹੋ। ਲੈ ਚੱਲ ਬਈ ਇਹਨੂੰ। ਤੇ ਧਾਰਾਂ ਬਾਈ ਕਹਿੰਦਾ ਪਾਈ ਦੀਆਂ ਵੀ ਤੁਹਾਨੂੰ ਦਿਖਾ ਦਾਂਗੇ ਮਾਰ ਕੇ। ਨਾਲ ਇਹਦੇ ਹੈਗਾ ਮੇਲ ਕਾਫ ਤੇ ਇਹ ਆ ਗਈ ਨੀਲੀ ਰਾਵੀ ਚ, ਆਰਡਰ ਰੱਖਦੀ ਆ ਪੂਰਾ ਠੋਸ ਕਹਿ ਲਈਏ ਆਪਾਂ, ਖਾਲੀ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਤੇ ਬਾਕੀ ਤੂੰ ਇਹਨੂੰ ਬੱਚਾ ਲਾ ਦੇ।
ਗੁਰੀ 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 ਬੱਚੇ ਦੇ ਮਾਰੀ ਕੈਮਰਾ, ਸਭ ਤੋਂ ਵੱਡੀ ਗੱਲ ਤਾਂ ਇੱਕ ਹਫ਼ਤੇ ਦੇ ਸੂਈ ਹੋਈ ਹੈ, ਅੰਦਰ ਹੋਣੀ ਵੱਧ ਨਹੀਂ ਹੋਊਗੀ।
ਹਾਂ, ਤੇ ਨਾਲ ਇਹ ਵੀ ਨੀਲੀ ਰਾਵੀ ਜੀ ਆ ਗਿਆ ਨਾ, ਮੇਲ ਕਾਫ ਆ ਗਿਆ।
ਹਾਂ ਹਾਂ ਹਾਂ
ਹਾਂ, ਤੇ ਕੱਦ ਕਾਠ ਆ ਗਿਆ ਇਹਦਾ ਵੀ ਫੁੱਲ ਵੱਡਾ। ਲੈ ਬੱਚਾ ਲਾ ਦੇ ਤੇ ਅਗਲੀ ਦੀ ਡਿਟੇਲ ਦੱਸ ਦਿੰਦੇ ਆਪਾਂ।
ਹਾਂ ਬੱਚਾ ਅਗਲੀ ਦੀ ਡਿਟੇਲ ਮੈਂ ਤੂੰ ਬੱਚਾ ਲਾ ਦੂੰ, ਮੈਂ ਕਰ ਦਾਂ ਅਗਲੀ ਤੋਂ ਬੱਚਾ ਉਧਰ ਨਹੀਂ ਲਾ।
ਹਾਂ, ਜਦੋਂ ਤੱਕ ਝੋਟੀ ਆਉਂਦੀ ਆ। ਇਹਦਾ ਸੂਆ ਕਿਹੜਾ?
ਇਹਦਾ ਸੂਆ ਦੂਜਾ ਗੁਰੀ, ਉਹਦਾ ਬੱਚਾ ਲਾ ਕੁਲਵਿੰਦਰ ਤੂੰ।
ਦੂਜਾ ਸੂਆ।
ਹਾਂ ਇਹਦੇ ਥੋੜਾ ਥਣ ਤੇ ਅਸੀਂ ਭਾਲਾ ਹੈ ਬਸ, ਜੇ ਬੰਦਾ ਚੈੱਕ ਕਰਨੀ ਹੈ ਖਾਲੀ ਕਰਕੇ ਜਿਵੇਂ ਮਰਜ਼ੀ ਤਸੱਲੀ ਕਰ ਲੇ, ਜਮੀ ਸਾਈਡ ਤੇ ਆਪਣੀ ਹੈ ਝੋਟੀ ਤੇ ਭਲ ਜ਼ਰੂਰ ਹੈ, ਖਾਲੀ ਕਰਕੇ ਐਨ ਬੰਦਾ ਤਸੱਲੀ ਕਰਾ ਕੇ ਫੇਰ ਦਵਾਂਗੇ।
ਸਾਈਡ ਸੇ ਪਤਾ ਨਹੀਂ, ਤੋਰ ਖੋਲ ਕੇ ਫਿਰ। ਸੂਆ ਇਹਦਾ ਬਾਈ ਕਹਿੰਦਾ ਆ ਗਿਆ ਦੂਜਾ ਤੇ ਨਾੜਾਂ ਨੂੜਾਂ ਬਹੁਤ ਨੇ ਆਰਡਰ ਤੇ। ਤੇ ਬਾਕੀ ਬਾਈ ਕਹਿੰਦਾ ਥਣ ਨੂੰ ਇਹਦੇ ਹੈਗੀ ਆ ਭਾਲਾ,
ਇੱਧਰ ਦੇਖ ਬੱਚੇ ਦੇ ਮਾਰ ਕੈਮਰਾ, ਚੌਥਾ ਦਿਨ ਅੱਜ।
ਆ ਥਣ ਨੂੰ ਇਹਦੇ ਭਾਲਾ, ਪਾਸਾ ਪੂਸਾ ਹੈ ਨਹੀਂ।
ਛੱਡੀ ਛੱਡ ਛੱਡ ਦੇ।
ਉਹ ਬਾਈ ਕਹਿੰਦਾ ਖਾਲੀ ਕਰਕੇ ਚੈੱਕ ਕਰ ਲਿਓ। ਬਾਕੀ ਤੁਹਾਨੂੰ ਦੱਸਦਾ ਵੀ ਉਹਨਾਂ ਹਰੇਕ ਵੀਡੀਓ 'ਚ ਵੀ ਡੰਗ ਦੋ ਡੰਗ ਚੋ ਕੇ ਪਸ਼ੂ ਚੈੱਕ ਕਰਕੇ ਲੈ ਜਾਇਆ ਕਰੋ। ਬਾਅਦ ਚੋਂ ਨਾ ਮੈਨੂੰ ਫੋਨ ਲਾਇਆ ਕਰੋ, ਨਾ ਲਾਇਆ ਕਰੋ ਵਪਾਰੀ ਵੀਰ ਨੂੰ ਫੋਨ, ਕਿਉਂਕਿ ਇਹ ਪਹਿਲਾਂ ਹੀ ਆਪਦੀ ਸਮਝ ਨਾਲ ਪਸ਼ੂ ਲੈ ਜਾਇਆ ਕਰੋ ਚੈੱਕ ਕਰਕੇ ਤਸੱਲੀ ਕਰਕੇ। ਕਿੰਨੇ ਦਿਨ ਦਾ ਸੂਆ ਇਹਦਾ? ਲੰਬੀ ਲੈ ਚੱਲ।
4 ਦਿਨ ਹੋਏ ਨੇ।
4 ਦਿਨਾਂ ਦੀ ਸੂਈ, ਥੱਲੇ ਕਿੰਨਾ ਬੋਲਾ?
ਹਾਂ 11 ਕਿਲੋ ਦੁੱਧ ਤਿਆਰ ਹੈ ਹੁਣ ਐਨ।
11 ਹੈਗਾ।
ਅਰ ਚੋਣ ਦੇਖੀ ਗੁਰੀ ਇਹਦਾ, ਜਿਵੇਂ ਉਂਗਲ ਹੁੰਦੀ ਹੈ ਮੋਟੀ, ਇੰਨੀ ਮੋਟੀ ਧਾਰ ਪੈਣੀ ਜਮੀ ਪੋਲੀ ਫੋਕੀ।
ਆ ਬੰਦੇ ਕਮਾ ਕੇ। ਤੇ ਵਜਨ ਵਜੂਦ ਵਾਲੀ ਝੋਟੀ ਆ ਗਈ, ਜਾਨ ਵੀ ਚੰਗੀ ਆ ਤੇ ਨਸਾਂ ਵੀ ਬਹੁਤ ਰੱਖਦੀ ਆ ਆਰਡਰ ਤੇ, ਆਰਡਰ ਰੱਖਦੀ ਆ ਬਿਲਕੁਲ ਪੱਕੇ ਆਰਡਰ ਦੀ ਆ ਗਈ।
ਹਾਂ ਹਾਂ
ਪੋਲਾ ਨਹੀਂ ਹੈਗਾ, ਜੇ ਆਪਾਂ ਥੋਥੀ ਕਹਿ ਲੈਣਾ ਜੜ ਕਿਸੇ ਵੀ ਪੱਖ ਤੋਂ। ਜਾਨ ਵੀ ਝੋਟੀ 'ਚ ਚੰਗੀ ਆ ਤੇ ਬਰੀਡਿੰਗ ਦੇ ਮਾਮਲੇ 'ਚ ਇਹ ਬੈਸਟ ਰਹੂਗੀ। ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਉਹ ਸੰਪਰਕ ਬਾਈ ਨਾਲ ਕਰ ਸਕਦਾ। ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਇਹਦਾ ਵੀ।
ਮੇਲ ਕਾਫ ਆ।
ਹਾਂ, ਐਤਕੀ ਕੱਟੇ ਜ਼ਿਆਦੇ ਨੇ।
ਮੇਲ ਕਾਫ ਜ਼ਿਆਦੇ ਨੇ ਅੱਜ ਨਾ ਇਸ ਵਾਰੀ। ਬਾਈ ਕਹਿੰਦਾ ਮੇਲ ਕਾਫ ਜ਼ਿਆਦੇ ਨੇ। ਇਹ ਆ ਗਈ 3 ਨੰਬਰ ਤੇ। ਤੇ ਇਹਦਾ ਰੇਟ ਕੀ ਰਹੂਗਾ ਕਾਲੇ?
ਇਹਦਾ ਇੱਕ 30 ਦਾ ਲਾਂਗ GuRi ਜਮੀ।
1,30,000।
ਹਾਂ, ਪਾਸਾ ਹੋਇਆ ਝੋਟੀ ਆਪਣੀ ਹੈ।
ਪਾਸਾ ਤਾਂ ਨਹੀਂ ਹੈਗਾ ਇਹਨੂੰ? ਠੀਕ ਆ ਗੱਲ ਆ, ਪਾਸੇ ਵਾਲੀ ਗਾਰੰਟੀ ਆ।
ਹਾਂ, ਪਾਸੇ ਵਾਲੀ ਗਾਰੰਟੀ ਹੈ। ਥੋੜੇ ਜਿਹਾ ਪਲਾਂ ਚ ਹੈ ਹਾਲੇ, ਬੱਚੇ ਤੇ ਵੀ ਮਾਰਦੇ ਕੈਮਰਾ।
ਤੇ ਨਾੜੂਆ ਤੁਹਾਨੂੰ ਦਿਖਾ ਦੇਣਾ ਬੱਚੇ ਦਾ ਆ, ਨਾੜੂਆ ਨਾਲ ਹੀ ਆ, ਪਾਸਾ ਬਾਈ ਕਹਿੰਦਾ ਹੈ ਨਹੀਂ।
ਹਾਂ, ਔਰ ਇੱਕ ਹੋਰ ਵੀ ਹੈ, ਕਈ ਵਾਰੀ ਮਿੱਤਰ ਕਈ ਵਾਰੀ ਆਇਆ ਹੁੰਦਾ ਵੀ ਥਣ ਪਤਾ ਨਹੀਂ ਕਿਹੋ ਜਿਹਾ ਮੋਟਾ ਜਿਹਾ, ਚੋਣ ਦੇਖੀ ਇਹਦਾ।
ਪੀਕ ਲੈਵਲ ਤੇ ਕਿੰਨਾ ਦੁੱਧ ਕਰ ਦੂਗੀ?
16-17 ਕਿਲੋ ਦੁੱਧ ਦੇਣਾ ਝੋਟੀ ਨੇ।
1,30,000 ਦੀ ਦੇ ਦਾਂਗੇ।
1 ਲੱਖ 30 ਦੇ ਦਾਂਗੇ।
ਤੇ ਹੁਣ ਆਪਾਂ ਤੁਹਾਨੂੰ ਇਧਰੋਂ ਨੀਲੀ ਰਾਵੀ ਦਾ ਦਿਖਾ ਦੇਣਾ ਧਾਰਾ ਮਾਰ ਕੇ। ਘਰ ਦੇ ਬੱਚਾ ਬੰਨੇ ਤਾਂ ਮਾਰ ਦੇ ਸਿੱਟ ਧਾਰਾ ਇਹਦੀਆਂ। ਆ ਚਵਾਈ ਦੀ ਇਹ ਵੀ ਫੁੱਲ ਮੋਟੀ ਆ। ਉਹ
ਬਾਈ ਯਾਰ ਚੋਣ ਨਹੀਂ ਮਾੜਾ ਲੈਣਾ ਆਪਾਂ ਨੇ।
ਚਵਾਈ ਵਾਲਾ, ਜਿਵੇਂ ਤੁਹਾਨੂੰ ਦੱਸਿਆ ਵੀ ਚਵਾਈ ਵਾਲਾ ਰਿਕਾਰਡ ਆ ਬਾਈ ਉਹਨਾਂ ਦਾ।
ਹਾਂ,
ਇਹਦਾ ਕੀ ਰੇਟ ਆ ਨੀਲੀ ਦਾ ਬਾਈ?
ਇਹ 1 ਲੱਖ 30 ਦੀ ਦੇ ਦਾਂਗੇ GuRi।
ਬਾਹਰ ਛੱਡ ਦੇ ਬਾਈ। ਇਹ ਬਾਈ ਕਹਿੰਦਾ ਦੇ ਦਾਂਗੇ 1,30,000 ਦੀ। ਦੁੱਧ ਕਿੰਨਾ ਦੱਸਿਆ ਸੀ ਇਹਦੇ ਥੱਲੇ?
ਦੁੱਧ ਦੇ ਥੱਲੇ ਬਾਈ ਹੁਣ 13 ਕਿਲੋ ਤਿਆਰ ਹੈ।
13 ਕਿਲੋ। ਡੰਗ ਤੋਂ ਡੰਗ ਚਵਾ ਦਾਂ।
ਐਨ ਚਵਾਵਾਂਗੇ, ਜਿਵੇਂ ਅਗਲੇ ਦੀ ਮਰਜ਼ੀ ਹੋਈ ਉਵੇਂ ਕਰ ਲੇ, ਤੇ ਕਿਸੇ ਪੱਖੋਂ ਵੀ ਐ ਨਹੀਂ ਹੋਊਗਾ GuRi ਵੀ ਲਾਂਬੇ ਵਾਲਾ ਕੰਮ, ਖਾਣ ਦੀ ਪੀਣ ਦੀ ਜਮੀ ਖੁੱਲੀ ਝੋਟੀ ਹੈ ਨਾ।
ਠੀਕ ਆ ਗੱਲ, ਠੀਕ ਆ ਗੱਲ। ਲੈ ਚੱਲ ਇਹਨੂੰ।
ਹਾਂ, ਸੂਆ ਵੀ 7 ਦਿਨਾਂ ਦਾ ਹੈ,
ਆ ਸੂਆ ਆ ਗਿਆ 7 ਦਿਨਾਂ ਦਾ। ਇਹਦੇ ਕੋਲੇ ਬਾਈ ਕਹਿੰਦਾ ਹੈਗਾ 13 ਕਿਲੋ ਹਾਜ਼ਰ। ਤੇ ਦੁੱਧ ਪੀਕ ਲੈਵਲ ਤੇ ਕਿੰਨਾ ਕਰ ਸਕਦੀ ਆ?
16 ਕਿਲੋ ਦੁੱਧ ਦੇ ਦੂਗੀ ਝੋਟੀ।
15-16 ਦੇ ਦੂਗੀ।
ਹਾਂ, ਦਊਗੀ ਪੁੱਕਾ।
ਫਿਕਸ ਕਿੰਨੇ ਦੀ ਹੋ ਜੂ ਜਮੀ?
GuRi ਆਪਾਂ 35 ਵੀ 40 ਵੀ ਕਹਿੰਦੇ ਦਾ, ਆਪਾਂ ਖਿੱਚ ਕੇ ਰੇਟ ਪਾਏ, ਤੈਨੂੰ ਪਤਾ ਆਪਣਾ ਰੇਟ ਵੀ 30,000 ਰੁਪਇਆ।
1,30,000 ਦੀ।
ਹਾਂ
ਇਹ ਬਾਈ ਕਹਿੰਦਾ ਦੇ ਦਾਂਗੇ 1,30,000 ਦੀ। ਕੱਦ ਵਿੱਡ ਵੀ ਚੰਗਾ ਤੇ ਬਾਕੀ ਦੁੱਧ ਵਾਲਾ ਪੀਸ ਲੱਗਦਾ, ਕਿਉਂਕਿ ਓਵਰ ਫੈਟ ਨਹੀਂ ਹੈਗੀ ਇਹ ਤੇ ਜੇ ਆਪਾਂ ਗੱਲ ਕਰ ਲਈਏ।
ਹਾਂ, ਜਮੀ ਵੀ ਨਹੀਂ ਹੈਗੀ GuRi ਕਿਸੇ ਪਾਸੋਂ ਵੀ, ਐਨ ਪਈ ਹੈ, ਫਿੱਟ ਪਈ ਹੈ।
ਫਿੱਟ ਫਿੱਟ ਹੈ ਤੇ ਆਰਡਰ ਦਾ ਸਾਈਜ਼ ਬਹੁਤ ਸੋਹਣਾ ਰੱਖਦੇ।
ਹਾਂ ਹਾਂ
ਜਿਵੇਂ ਭਰਾਵਾਂ ਨੇ ਕਹਿ ਲਈਏ ਨੀਲੀ ਰਾਵੀ ਤੇ ਕੰਮ ਕਰਨਾ, ਭਰਾ ਬਰੀਡ ਵਾਸਤੇ ਇਹਨੂੰ ਖਰੀਦ ਸਕਦਾ।
ਹਾਂ
ਨਾਲ ਇਹਦੇ ਆ ਗਿਆ ਕੱਟਾ ਤੇ ਸੁਭਾਅ ਦੀ ਆ ਗਈ ਠੰਡੀ ਸੀਲ ਬਿਲਕੁਲ।
ਹਾਂ, ਕਿਸੇ ਪੱਖੋਂ ਵੀ ਐ ਨਹੀਂ। ਬਾਕੀ ਠੰਡੀ ਸੀਲ ਬਹੁਤ ਹੈ, ਬਾਹਲੀ ਠੰਡੀ ਸੀਲ ਹੈ, ਕਿਸੇ ਪੱਖੋਂ ਨਹੀਂ ਹੈ।
ਇਹ ਮਿਲੂਗੀ 1,30,000 ਦੀ। ਆ ਗਈ ਝੋਟੀ ਬਾਈ ਇਹ ਆ, ਘਰ ਦੇ ਬੱਚਾ ਬੰਨੇ।
ਆ ਗਈ, ਬੰਦ ਦੇ ਕੁਲਵਿੰਦਰ, ਬੰਦ ਦੇ, ਮਾਰੀ ਤਾਰਾ
ਤੇ ਬਾਕੀ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ। ਲੈ ਤੂੰ ਹੀ ਮਾਰ ਕੇ ਉਹ ਮਾਰਦੀ
ਤੇ ਤੋਂ ਹੀ ਵੱਜਣੀ, ਖੜ ਜਾ, ਪੋਲੀਆਂ ਉਹਦਾ ਪੋਲੀ ਹੈ ਜਮੀ। ਦੇਖ ਜਿਵੇਂ ਥਣ ਨੇ ਨਾ, ਜਮੀ ਪੋਲੀ ਧਾਰ ਹੈ ਫੋਕੀ।
ਆ ਜਵਾਕ ਤੂੰ ਮਰਵਾ ਦੇ ਆ ਧਾਰਾਂ ਦਾ ਆ, ਨੇੜਿਓਂ ਫੜ ਕੇ ਮਾਰ ਦੇ।
ਕੁਲਵਿੰਦਰ ਚੋ ਬਸ ਬਸ ਕੋਲ ਕੁਲਵਿੰਦਰ ਚੋ।
ਆ ਚਬਾਈ ਆ ਗਈ ਇਹਦੀ ਫੁੱਲ ਫੋਕੀ, ਸਾਈਜ਼ ਦੇ ਹਿਸਾਬ ਨਾਲ ਲੱਗਦੀ ਸੀ ਵੀ ਫੈਟ ਨਾ ਹੋਵੇ।
ਇਹ ਚ ਹਾਂ, ਸਾਈਜ਼ ਦੇ ਹਿਸਾਬ ਨਾਲ ਲੱਗਦਾ GuRi, ਉਂਗਲ ਜਿੰਨਾ ਮੋਟਾ ਝੋਨਾ ਇਹਦਾ।
ਇਹਦਾ ਰੇਟ ਕੀ ਦੱਸਿਆ ਜੀ ਕਾਲੇ?
ਇਹ ਵੀ ਇੱਕ 30 ਦੀ ਦੇ ਦਾਂਗੇ।
1,30,000 ਦੀ, 260 ਦਾ ਜੋੜਾ।
ਹਾਂ ਹਾਂ, ਜੋੜੇ ਚੋਂ ਜੇ ਜੋੜਾ ਜਾਂਦਾ ਜਾਂ ਜੋੜੇ ਚ 5000 ਰੁਪਇਆ ਛੋਟ ਕਰ ਦਾਂਗੇ।
ਇਹ ਜੋੜਾ 2,55,000 ਦਾ ਦੇ ਦਾਂਗੇ।
ਹਾਂ, 6 ਵੀ ਨਹੀਂ ਹੋਣੀ ਹੈਗੀ, 5 ਹੋਊਗੀ।
ਠੀਕ ਆ ਗੱਲ, 2 ਲੱਖ 255 ਦਾ।
ਹਾਂ, ਜੇ ਇਹ ਜੋੜੇ ਚੋਂ। ਹਾਂ,
ਤੇ ਹੁਣ ਆ 4 ਨੰਬਰ ਵਾਲੀ ਤੋਰ ਦੇ, ਇਹਦਾ ਸੂਆ ਕਿਹੜਾ?
ਇਹਦਾ ਪਰਸੋਂ ਸੂਈ ਦੇ ਬੋਲੇ ਚ ਖਾਲੀ ਹੈ ਇਹਦਾ, ਅਸੀਂ ਪਾ ਲਈ ਵੀ ਚੱਲ ਆਪਾਂ ਜੇ ਹੋ ਗਈ ਠੀਕ ਹੈ, ਹਲੇ ਥੋੜਾ ਜਿਹਾ ਆਪਾਂ ਮੰਨ ਗਈ ਝੋਟੀ।
ਠੀਕ ਆ ਗੱਲ ਆ, ਲੈ ਚਲਾ ਇਹਨੂੰ।
ਹਾਂ,
ਸੂਆ ਕਿਹੜਾ?
ਸੂਆ ਦੂਜਾ ਇਹਦਾ।
ਸਿੰਗ ਗੋਲਾ ਗਿਆ ਇਹਦਾ ਵੀ ਹਨਾ।
ਛੇੜਦਾ ਛੇੜਦਾ। ਹਾਂ, ਸਿੰਗ ਜਮੀ ਗੋਲ ਹੈ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਹੈ।
ਲੈ ਚੱਲ ਬਾਈ ਘੁਮਾ ਕੇ।
ਚੋਣ ਚ ਬਈ ਇਹਦਾ ਵੀ ਖੁੱਲਾ ਹੈ, ਥੋੜਾ ਜਿਹਾ ਸੂਆ ਮੰਨ ਗਈ ਜਾਪਾ ਜਾਂ ਮੰਨ ਗਈ ਝੋਟੀ, ਤਾਂ ਮੈਂ ਚੱਲ ਜੇ ਵਿੱਚ ਹੋਇਆ ਕੰਮ ਠੀਕ ਹੈ, ਨਹੀਂ ਫਿਰ ਚਵਾਈ ਦੀ ਫੋਕੀ ਹੈ।
ਚਬਾਈ ਦੀ ਫੋਕੀ ਆ। ਲੰਬੀ ਲੈ ਚੱਲ ਬਾਈ ਐਨੂੰ।
ਦੁੱਧ ਨਹੀਂ ਵਧੀਆ ਕੱਢਣਾ, ਬੋਲਾ ਵਧੀਆ ਕੱਢੇ ਝੋਟੀ ਨੇ।
ਨਾਲ ਮੇਲ ਕਾਫ ਆ ਇਹਦੇ।
ਹਾਂ, ਮੇਲ ਹੈ।
ਕਿੰਨੇ ਦਿਨ ਦਾ ਸੂਆ?
ਪਰਸੋਂ ਸੂਈ ਹੈ ਵੀਰੇ, ਬੋਲੀ ਖਾਲੀ ਹੈ ਹਜੇ। ਉਹਦੇ ਬੱਚੇ ਦੇ ਮਾਰ ਦੇ ਕੈਮਰਾ।
ਕਿੰਨੀ ਕਿੰਨੀ ਕਬੋਲੀ ਆ ਹੁਣ?
ਬੋਲਾ ਇਹਨੇ 9-10 ਕਿਲੋ ਕੱਢਿਆ।
9 ਕਿਲੋ ਹੈਗਾ ਹੁਣ ਤਾਂ, ਘਟਾ ਲਾ ਜਿਹੇ ਕਿਲੋ
ਹਾਂ, 10 ਕਿਲੋ 9 ਕਿਲੋ ਬੋਲਾ ਕੱਢਿਆ ਵਧੀਆ। ਨਾ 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 ਵੀਰੇ, ਝੋਟੀ ਜਾਤ ਕੁਆਲਿਟੀ ਦੀ ਹੈ ਇਹ ਤਾਂ GuRi.
ਹੁਣ।
ਹੋਰ ਵੀ ਤੈਨੂੰ ਕਹਿਣਾ ਮੈਂ ਨਹੀਂ, ਇੱਕ ਤੈਨੂੰ ਹੋਰ ਦੱਸਦਾ ਮੈਂ ਨਾ, ਇਹਦਾ ਅੱਜ ਦੇਖ ਲੈ, ਜਿੱਦਾਂ ਹੋ ਗਈ ਕਿਸੇ ਦਿਨ ਚੱਲ ਹੋਇਆ ਠੀਕ ਹੈ, ਨਾ ਜੇ ਕਿਤੇ ਅੱਗੇ ਦੁਬਾਰੇ ਪਾਣੀ ਪੈ ਗਈ ਤੈਨੂੰ ਦੱਸਾਂਗੇ ਵੀ ਆਹ ਉਹੀ ਝੋਟੀ ਹੈ।
ਓਏ ਹੁਣ ਆਏ ਆ ਵੀ ਆਪਣੇ ਹੱਥ 'ਚ ਆ ਕੰਮ। ਹਾਂਜੀ ਹਾਂ, ਠੀਕ ਆ ਗੱਲ, ਠੀਕ ਆ ਗੱਲ।
ਹਾਂ, ਬੱਚਾ ਇਹਦੇ ਵੀ ਲਾ ਦੇ, ਬੱਚਾ ਲਾ ਦੇ।
ਆ ਥਣ ਦਾ ਸਾਈਜ਼ ਸੋਹਣਾ ਰੱਖਦੀ ਆ, ਚਬਾਈ ਇਹਦੀ ਫੋਕੀ ਹੂ ਤੇ ਨਾੜੂ ਆ ਗਿਆ ਨਾਲ ਹੀ, ਬਿਲਕੁਲ ਗਿੱਲਾ ਹੀ ਆ ਤਕਰੀਬਨ, ਤਾਜੀ ਆ। ਇਹਦਾ ਰੇਟ ਕੀ ਆ?
ਇਹ ਯਾਰ GuRi ਤੈਨੂੰ ਅੱਜ ਵਾਲਾ ਭਾਅ ਕਰ ਦਾਂਗੇ। ਦੇਖ ਓਏ, ਬੱਚਾ ਲਾ ਦੇ ਪਹਿਲਾਂ, ਐਂ ਵੀ ਖੜ ਜੂਗੀ।
ਹਾਂਜੀ,
ਇੱਕ ਬਾਈ ਦੀ ਝੋਟੀ ਦੇ ਦਾਂਗੇ ਅੱਜ,
1 ਲੱਖ ਤੇ 22 ਦੀ
22,000 ਦੀ। ਕਈ ਵਾਰੀ ਇੱਕ
ਫਿਕਸ ਜੀ, 1.20 ਦੀ ਦੇ ਦਾਂਗੇ ਆ, 2000 ਛੋਟ ਜੀ ਵਾਲਾ।
ਚੱਲ 20 ਦੀ ਦੇ ਦਾਂਗੇ, ਤੈਂ ਕਹਿਤਾ ਹੁਣ। ਹਾਂ, ਪਰ ਇੱਕ ਗੱਲ ਹੋਰ ਵੀ ਹੈ, ਜਿਵੇਂ ਆਪਣਾ ਪਹਿਲੀ ਵੀਡੀਓ 'ਚ ਬਣ ਗਈ ਇੱਕ ਵਾਰੀ, ਜਿਹੜੀ ਆਪਾਂ ਬੱਚਾ ਮਰੀ ਝੋਟੀ ਦਿੱਤੀ ਖਰੇਟ ਵਾਲੀ, ਦੇਖ ਸਰਦੀਆਂ 'ਚ ਉਦੋਂ ਪਿਛਲੀ ਵੀਡੀਓ ਚੱਕ ਲਈ ਬੰਦੇ ਨੇ, ਕਹਿੰਦਾ ਯਾਰ ਬਾਈ ਉਦੋਂ ਰੇਟ, ਉਦੋਂ ਉਹ ਗੱਬਣ ਦੀ ਦੇਖ।
ਹਾਂਜੀ ਹਾਂਜੀ, ਠੀਕ ਆ ਗੱਲ,
ਇਹੀ ਕਹਿੰਦੇ ਵੀ ਹੁਣ ਤਾਂ ਇਹ ਅੱਜ ਵਾਲਾ ਰੇਟ ਹੈ, 5-4 ਦਿਨ ਜੇ ਆਪਾਂ ਦੁਬਾਰੇ ਕਈ ਵਾਰੀ ਵਿੱਚ ਪਾਉਣ ਲੱਗੇ ਤਾਂ ਫਿਰ ਉਹ ਦੁੱਧ ਵਾਲਾ ਤਿਆਰਾ ਰੇਟ ਹੋਊਗਾ।
ਠੀਕ ਆ, ਠੀਕ ਆ ਗੱਲ। ਇਹ ਬਾਈ ਕਹਿੰਦਾ ਅੱਜ ਵਾਲਾ ਰੇਟ ਆ 1,20,000 ਦੀ ਫਿਕਸ ਜੀ ਦੇਣੀ ਆ।
ਹਾਂ ਹਾਂ ਹਾਂ
ਆ ਤੇ ਇਹਨੂੰ ਉਦੋਂ ਤੱਕ ਬੱਚਾ ਲਾਉਂਦਾ ਬਾਈ, ਇਹਦੀ ਡਿਟੇਲ ਦੱਸ ਦੇ। ਇਹਨੂੰ ਤੋੜ ਦੇ ਬਾਈ ਖੋਲ ਕੇ।
ਹਾਂ, ਇਹ ਦੂਜਾ ਸੂਆ ਹੈ, ਬਾਹਲੀ ਠੰਡੀ ਝੋਟੀ ਹੈ GuRi, ਸਿੰਗ ਜਮੀ ਐ ਲਾ ਲੈ
ਆ ਸਿੰਗ ਆ ਗਿਆ ਬੰਦ ਆ ਨਾ, ਐ ਇਹਨੂੰ ਤੋੜਦੀ। ਸਿੰਗ ਵੀ ਬੰਦ ਆ ਤੇ ਬਾਡੀ ਵਾਲੇ ਪੱਖ ਤੋਂ ਵੀ ਚੰਗੀ ਆ, ਥਣ ਦਾ ਸਾਈਜ਼ ਤੇ ਹਰੇਕ ਪੱਖ ਤੋਂ ਕਹਿ ਸਕਦੇ ਆ ਆਪਾਂ ਵੀ ਚੰਗੀ ਆ ਝੋਟੀ।
ਵੀਰੇ, ਸਾਰੇ ਪਰ ਚੰਗੀ ਹੈ। ਹਾਂ, ਚੰਗੀ ਹੈ। ਬਾਕੀ ਇਹਦਾ GuRi ਠੰਡੀ ਇੰਨੀ ਹੈ, ਚਾਹੇ ਤਾਗੇ ਤੇ ਬੰਨਦੇ, ਹੁਣ ਵੇ ਖੜਾ ਲੈ, ਰੋਕੀ ਕੁਲਵਿੰਦਰ, ਜੇ ਐ ਖੜਾ ਲੈ ਐ ਵੀ ਖੜ ਜੂਗੀ, ਐ ਨਹੀਂ ਹੈਗਾ ਲੈ, ਚਾਹੇ ਬਾਲਟੀ ਧਰ ਕੇ ਚੋਣ ਕਰ ਲੈ ਇਹਦਾ, ਜਿਵੇਂ ਗੱਬਣ ਪਸ਼ੂ ਦੇ ਖੜਦਾ ਨਹੀਂ ਹੁੰਦਾ ਇੰਨਾ, ਐਨੀ ਠੰਡੀ ਹੈ, ਚਾਹੇ ਯਾਰ ਕੱਚੇ ਧਾਗੇ ਤੇ ਬੰਨਦੇ GuRi, ਗਾਂ ਵਾਲਾ ਕੰਮ ਹੈ, ਬਾਹਲੀ ਠੰਡੀ ਝੋਟੀ ਹੈ, ਜਮੀ ਨਹੀਂ ਹਲਦੀ ਹੈਗੀ।
ਅੱਛਾ, ਜਿਵੇਂ ਆਪਾਂ ਕਹਿ ਲਈਏ ਵੀ ਗੱਬਣ ਪਸ਼ੂ ਖੜਦਾ ਨਹੀਂ, ਠੀਕ ਆ, ਗਾਂ ਵਾਲਾ ਕੰਮ ਹੀ ਆ। ਕਿੰਨੇ ਦਿਨ ਕੱਢੂਗੀ ਕਾਲੇ ਇਹ?
ਇਹ ਲੈ ਜੂਗੀ, ਹਫਤਾ ਲੈ ਜੂਗੀ, ਬਾਕੀ ਤਾਂ ਗੱਡੀ 'ਚ ਹਲਚਲ ਕਰਕੇ ਮਾੜਾ ਮੋਟਾ ਹਨਾ ਸੂਪੇ ਸਿੰਘ ਜਮੀ।
ਇੱਕ ਹਫ਼ਤਾ। ਇੱਥੇ ਇੱਥੇ ਰੋਕ ਲਾ। ਤੇ ਸਿੰਗ ਰੱਖਦੀ ਆ ਜਮਾ ਬੰਦ ਆ ਨਾ, ਸਿੰਗ ਰੱਖਦੀ ਆ ਬਿਲਕੁਲ ਬੰਦ।
ਹਾਂ
ਤੇ ਬਾਈ ਕਹਿੰਦਾ ਇਹਦਾ ਹੈਗਾ ਇੱਕ ਹਫ਼ਤਾ ਪੈਂਡਿੰਗ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਬਾਕੀ ਕੱਢ ਦੂਗੀ ਝੋਟੀ ਹਫ਼ਤੇ ਦੇ ਗੇੜਾ।
ਹਾਂ, ਕੱਢੂਗੀ GuRi ਹਲੇ।
ਤੇ ਬਾਡੀ ਵਾਲੇ ਪੱਖ ਤੋਂ ਗੱਲ ਕਰ ਲਈਏ, ਬਾਡੀ ਵੀ ਫੁੱਲ ਆ, ਚੜਾਈ ਵੀ ਫੁੱਲ ਆ ਉੱਤੋਂ, ਤੇ ਥਣ ਦਾ ਸਾਈਜ਼ ਨਾ ਚਾਰੇ ਥਣਾਂ ਦਾ ਇੱਕੋ ਜਿਹਾ ਸਾਈਜ਼ ਹੀ ਆ।
ਕੁਲਵਿੰਦਰ ਤੋਂ ਲਵੇ ਲੱਗ ਬਣਦੇ।
ਇਹਦੇ ਪੈਸੇ ਕਿੰਨੇ ਲਵਾਂਗੇ ਕਾਲੇ?
ਇਹਦਾ 1.45 ਦੇ ਦਾਂਗੇ GuRi, 45,000।
1 ਲੱਖ ਤੇ 45। ਅੱਛਾ, ਇਹਦਾ ਬਾਈ ਕਹਿੰਦਾ ਲਵਾਂਗੇ 1 ਲੱਖ ਤੇ 45। ਚਬਾਈ ਦੀ ਕਿਵੇਂ ਆ?
ਚਵਾਈ ਦੀ ਐ ਲਿਕੜੂਗੀ GuRi, ਆਪਾਂ
ਛਰਲਾ ਛਰਲਾ ਛਿੱਟਾ।
ਚੇਪਾ ਨਹੀਂ ਮਾਰ ਕੇ ਨੇ ਚੋਣ ਕਰਕੇ ਲਿਆਏ ਇੱਕ ਤਰ੍ਹਾਂ ਦਾ।
ਠੀਕ ਆ ਗੱਲ।
ਹਾਂ, ਜਮੀ ਵੀ ਨਹੀਂ।
ਛਰਲੇ ਛਿੱਟੇ ਦੀ ਗਾਰੰਟੀ ਤੇ ਭੇਜ ਦਾਂਗੇ।
ਹਾਂ, ਸਰਲੇ ਸਿੱਟੇ ਦੀ ਗਾਰੰਟੀ ਤੇ ਭੇਜ ਦਾਂਗੇ, ਵੱਧ ਘੱਟ ਦੀ ਗਾਰੰਟੀ ਹੋਊਗੀ ਆਪਣੀ।
ਥਣ ਵੱਧ ਘੱਟ ਦੀ। 1.45 ਦੀ ਦੇ ਦਾਂਗੇ, ਥੋੜਾ ਬੜਾ ਮਾਨਤਾਨ।
1.45 ਦੀ। ਇਹ ਜੋ ਆਪਾਂ ਖਿੱਚ ਕੇ ਰੇਟ ਪਾਇਆ, ਐਡੇ ਐਡੀ ਝੋਟੀਆਂ ਨਾ ਪਰਸੋਂ ਧਨੌਲੇ ਦੇਖ ਲੈ ਕਿ ਕੀ ਰੇਟ ਵਿਕੀਆਂ ਨੇ, 2.5-2.5 3-3 ਲੱਖ ਰੁਪਏ ਝੋਟੀਆਂ ਵਿਕੀਆਂ ਨੇ।
ਠੀਕ ਆ, ਠੀਕ ਆ ਗੱਲ, ਠੀਕ ਆ। ਮਾਨਤਾਨ ਬਾਈ ਕਹਿੰਦਾ ਥੋੜਾ ਬਹੁਤਾ ਹੋ ਜੂ।
ਹਾਂ,
ਰੇਟ ਬਾਈ ਦੇ ਤਕਰੀਬਨ ਫਿਕਸ ਜੇ ਹੁੰਦੇ ਨੇ। ਲੈ ਮਾਰ ਦੇ ਤਾਰਾਂ, ਬੰਦਾ ਤਿਆਰ ਹੀ ਬੈਠਾ ਜਮਾ।
ਪਰ ਹੋ GuRi
ਲੈ ਹੋ ਬੰਨੇ ਹੁਣ ਆਹ ਕਾਲਾ ਕਹਿੰਦਾ ਮੈਂ ਦਿਖਾਉਣਾ ਮਾਰ ਕੇ ਤੈਨੂੰ। ਚਬਾਈ ਇਹਦੀ ਵੀ ਫੁੱਲ ਫੋਕੀ ਆ ਗਈ ਜਮਾ। ਪਿਛਲੇ ਚੋਂ ਵੀ ਮਾਰ ਦੇ ਬਾਈ।
ਇਹਦਾ ਰੇਟ ਹੈਗਾ 1,20,000, 9 ਕਿਲੋ ਬੋਲਾ ਬਾਈ ਕਹਿੰਦਾ ਹਾਜ਼ਰ ਹੈ।
ਹਾਂ ਹਾਂ ਵੀਰੇ, ਦੂਜਾ।
ਸੂਆ ਦੂਜਾ ਤੇ ਸੂਈ ਆ ਗਈ ਤਾਜੀ ਆ। ਨਾੜੂਆ ਤੁਹਾਨੂੰ ਬੱਚੇ ਦਾ ਆਪਾਂ ਫੇਰ ਦਿਖਾ ਦਿੰਦੇ, ਗਿੱਲਾ ਹੀ ਆ ਬਿਲਕੁਲ।
ਓਏ ਵਿੱਚ ਬਾਜ ਹੈ।
ਨੰਬਰ ਬੋਲੀ ਤੇਰਾ ਕਾਲੇ, ਨੰਬਰ ਬੋਲੀ।
ਹੈ ਬਾਈ 95920 99493
ਹਾਂਜੀ, 95920 99493।
93।
ਲਾ ਝੋਟੀ ਕੇਰਾਂ ਹੋਰ ਦਿਖਾ ਦੇ ਤੋਰ ਕੇ।
ਲਿਆ ਉਹਨਾਂ ਤੋਰ ਦੇ, ਉਹਨਾਂ ਬਣਾ ਮੈਨੂੰ ਜੋਤ
ਆ ਗੱਬਣ ਝੋਟੀ ਤੁਹਾਨੂੰ ਆਪਾਂ ਕੇਰਾਂ ਹੋਰ ਦਿਖਾ ਦਿੰਦੇ ਆ ਤੋਰ ਕੇ। ਸੂਆ ਸੂੰਦੀ ਆ ਦੂਜਾ ਤੇ ਕੱਢਦੀ ਆ ਇੱਕ ਹਫਤਾ।
ਉਹ ਫਿਰ ਪੀਣ ਪੀ ਹੈ, ਮੈਂ ਟਾਈਮ ਘੱਟ ਹੈਗਾ। ਆ ਜਾ ਬੇਟੇ।
ਕੱਦ ਕਾਠ ਵੀ ਚੰਗਾ, ਅਡਰ ਦੀ ਸ਼ੇਪ ਵੀ ਸੋਹਣੀ ਆ ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਦਿਨ ਕੱਢ ਦੂਗੀ 5 ਤੋਂ 7।
ਸਭ ਤੋਂ ਵੱਡੀ ਗੱਲ ਪਤਾ ਕੀ ਗੱਲ ਹੁੰਦੀ ਹੈ GuRi, ਡੰਗਰ ਦਾ ਜਿਹੜਾ ਸੁਭਾਅ ਦੇਖਿਆ ਜਾਂਦਾ ਹੈ ਨਾ।
ਹਾਂਜੀ, ਠੀਕ ਹੈ ਗੱਲ।
ਹਾਂ, ਬਾਹਲੀ ਠੰਡੀ ਹੈ ਜਿਵੇਂ, ਹਾਂ ਸੁਭਾਅ ਦਾ ਠੰਡਾ ਹੋਊਗਾ।
ਆ ਜਿਹੜਾ ਪਸ਼ੂ ਸੁਭਾਅ ਦਾ ਠੰਡਾ ਦੁੱਧ ਵੀ ਲੰਬਾ ਟਾਈਮ ਦੇ ਦਿੰਦਾ।
ਲੈ ਇੱਥੇ ਛੱਡ ਕੇ ਇੱਥੇ ਖੜ ਜਾ, ਇੱਥੇ ਪੈਰ ਨਹੀਂ ਪੱਟਣਾ ਝੋਟੀ ਨੇ, ਇੰਨੀ ਠੰਡੀ ਹੈ।
ਠੀਕ ਹੈ ਗੱਲ।
ਹਾਂ, ਜਿਵੇਂ ਨਹੀਂ ਡੰਗਰ ਨਾ। ਲੈ
ਆ ਨੰਬਰ ਬੋਲੀ ਦੁਬਾਰੇ।
95920 99493।
ਹਾਂਜੀ, 95920 99493 ਬਾਈ ਦਾ ਨੰਬਰ ਆ।
ਇੱਕ ਵਾਰੀ ਇਹਦੇ ਮਾਰਦੀ ਮਾੜਾ ਜਿਹਾ ਕੈਮਰਾ, ਅੱਜ ਫੰਕਸ਼ਨ ਸੀ, ਸਕੂਲ ਵੀ ਨਹੀਂ ਗਿਆ।
ਅੱਛਾ, ਤੇ ਝੋਟੀਆਂ ਦਿਖਾਈਆਂ ਨੇ ਆਪਾਂ ਨੇ 5 ਬਾਈ ਕੋਲੋਂ, ਇੱਕ ਗੱਬਣ ਝੋਟੀ ਦਿਖਾਈ ਆ ਤੇ 4 ਦਿਖਾਈਆਂ ਨੇ ਤਾਜ਼ੀਆਂ।
ਹਾਂ,
ਇਹਨਾਂ ਤੋਂ ਜਿਹੜੀ ਵੀ ਝੋਟੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਚੈੱਕ ਕਰਕੇ ਬਾਈ ਤੋਂ ਲੈ ਜਿਓ।
ਜਿਵੇਂ ਮਰਜ਼ੀ ਚੋਵੇ।
ਧੰਨਵਾਦ ਜੀ।